ਹੁਣ ਤਾਂ ਜੀ ਸਾਡਾ ਮਤਲਬ ਕਿ 1% ਹੀ ਜਾਂਦੇ ਆ ਜੀ। ਸਾਨੂੰ ਮਿਹਨਤ ਮਿਹਨਤ ਹੀ ਮਿਲਦੀ ਹੈ, ਮਿਹਨਤ ਵੀ ਕਈ ਵਾਰੀ ਨਹੀਂ ਮਿਲਦੀ, ਨਹੀਂ ਉਹ ਹੁੰਦਾ ਵੀ ਜੋ ਜਿਨ੍ਹਾਂ ਨੇ ਮਾਲ ਅੱਗੇ ਖਰੀਦ ਲਿਆ, ਉਹ 2%, 3% ਉਹਨਾਂ ਤੋਂ ਦੁੱਗਣਾ ਉਹ ਕਰਦੇ ਆ, ਕੀਮਤ ਪਾਉਂਦੇ ਆ ਜੀ, ਮਾਰਜਨ ਕੱਢ ਲੈਂਦੇ ਜੀ। ਸਾਨੂੰ ਤਾਂ ਉਹੀ ਮਿਹਨਤ ਦਾ ਮਿਲਣਾ ਜੀ, ਜੋ ਆਪਣੀ ਮਿਹਨਤ ਕਰ ਲਈ ਜੀ। ਮਤਲਬ ਕਿ ਜਿੰਨੀ ਸਾਡੀ ਮਿਹਨਤ ਆ, ਉਨਾ ਸਾਨੂੰ ਇਹਦਾ ਉਹ ਨਹੀਂ ਮਿਲਦਾ ਜੀ। ਮਿਹਨਤ ਹੀ ਪੂਰੀ ਹੁੰਦੀ ਹੈ ਤੇ ਇਹਦੇ ਵਿੱਚ ਕੋਈ ਜ਼ਿਆਦਾ ਉਹ ਨਹੀਂ ਬਚਦਾ ਹੈਗਾ। ਜਿਸ ਤਰ੍ਹਾਂ ਅਸੀਂ ਆਪਣੇ ਬੱਚਿਆਂ ਨੂੰ ਵੀ ਪੜ੍ਹਾ ਵੀ ਸਕਦੇ ਹਾਂ, ਅੱਗੇ ਵੀ ਹੁਣ ਬੱਚੇ ਸੋਚਦੇ ਵੀ ਅਸੀਂ ਵੀ ਅੱਗੇ ਤੋਂ ਅੱਗੇ ਵਧੀਆ ਉਹ ਕਰ ਸਕਦੇ ਹਾਂ, ਪਰ ਇੰਨਾ ਸਾਡੇ 'ਚ ਗੁੰਜਾਇਸ਼ ਨਹੀਂ। ਜਿੰਨੀ ਕੁ ਸਾਡੇ 'ਚ ਗੁੰਜਾਇਸ਼ ਹੋ ਸਕਦੀ, ਅਸੀਂ ਉਨਾ ਕੁ ਆਪਣੇ ਬੱਚਿਆਂ ਨੂੰ ਉਹ ਕਰ ਸਕਦੇ ਹਾਂ।
ਸੋ ਦੀਵੇ ਤਾਂ ਅਕਸਰ ਤੁਸੀਂ ਬਹੁਤ ਵੇਖੇ ਹੋਣੇ ਆ ਬਾਜ਼ਾਰਾਂ ਦੇ ਵਿੱਚ। ਦੀਵਾਲੀ ਦੇ ਸਮੇਂ ਦੇ ਵਿੱਚ ਦੀਵਿਆਂ ਦੀ ਜੋ ਕਹਿ ਸਕਦੇ ਆ ਬਹੁਤ ਵਿਕਰੀ ਹੁੰਦੀ ਆ, ਪਰ ਦੀਵਾਲੀ ਤੇ ਵੀ ਆਰਟੀਫਿਸ਼ੀਅਲ ਦੀਵਿਆਂ ਦੀ ਵਿਕਰੀ ਹੋਣੀ ਸ਼ੁਰੂ ਹੋ ਗਈ। ਲੇਕਿਨ ਦੂਜੇ ਪਾਸੇ ਜੋ ਮਿੱਟੀ ਦੇ ਦੀਵੇ ਨੇ, ਕਿਵੇਂ ਬਣਦੇ ਆ, ਕਿਵੇਂ ਉਹਨਾਂ ਤੇ ਰੰਗ ਹੁੰਦਾ, ਕਿਵੇਂ ਉਹ ਮਿਹਨਤ ਨਾਲ ਤਿਆਰ ਹੁੰਦੇ ਆ, ਤਾਂ ਸਾਹਮਣੇ ਤੁਸੀਂ ਤਸਵੀਰਾਂ ਦੇ ਵਿੱਚ ਦੀਵੇ ਬਣਦੇ ਤਾਂ ਦੇਖੇ ਹੀ ਹੈ ਕਿ ਚੱਕ ਚੱਲ ਰਿਹਾ ਤੇ ਚੱਕ ਦੇ ਉੱਤੇ ਬਾਈ ਜੀ, ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰੂੰਗਾ ਕਿ ਮਿੱਟੀ ਨੂੰ ਉੱਤੇ ਰੱਖਤਾ ਹੈ ਤੇ ਨਵੇਂ ਦੀਵੇ ਢਾਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਹਿਲਾਂ ਇਹਨਾਂ ਨਾਲ ਮੈਂ ਭੈਣ ਜੀ ਨਾਲ ਗੱਲ ਕਰਦੇ ਹਾਂ। ਭੈਣ ਜੀ, ਕੀ ਨਾਂ ਹੈ ਜੀ?
ਸੀਮਾ ਜੀ।
ਦੀਵੇ ਬਣਾਉਂਦੇ ਹੋ, ਗਰਮੀਆਂ ਦਾ ਮੌਸਮ ਆ, ਹੁਣੇ ਹੀ ਤੁਸੀਂ ਦੀਵੇ ਸ਼ੁਰੂ ਕਰਤੇ?
ਹੁਣ ਤਾਂ ਜੀ ਸਾਡਾ ਮਤਲਬ ਕਿ 1% ਹੀ ਜਾਂਦੇ ਆ ਜੀ। ਸਾਨੂੰ ਮਿਹਨਤ ਮਿਹਨਤ ਹੀ ਮਿਲਦੀ ਹੈ, ਮਿਹਨਤ ਵੀ ਕਈ ਵਾਰੀ ਨਹੀਂ ਮਿਲਦੀ, ਨਹੀਂ ਉਹ ਹੁੰਦਾ ਵੀ ਜੋ ਜਿਨ੍ਹਾਂ ਨੇ ਮਾਲ ਅੱਗੇ ਖਰੀਦ ਲਿਆ, ਉਹ 2%, 3% ਉਹਨਾਂ ਤੋਂ ਦੁੱਗਣਾ ਉਹ ਕਰਦੇ ਆ, ਕੀਮਤ ਪਾਉਂਦੇ ਆ ਜੀ, ਮਾਰਜਨ ਕੱਢ ਲੈਂਦੇ ਜੀ। ਸਾਨੂੰ ਤਾਂ ਉਹੀ ਮਿਹਨਤ ਦਾ ਮਿਲਣਾ ਜੀ, ਜੋ ਆਪਣੀ ਮਿਹਨਤ ਕਰ ਲਈ ਜੀ। ਬਸ ਜੀ, ਇਹੀ ਉਹ ਹੁੰਦਾ ਜੀ ਸਾਡੇ ਕੋਲ ਤਾਂ। ਹੁਣ ਮਿੱਟੀ ਪਾਣੀ, ਸੁੱਕਣੀ, ਸੁਕਾਉਣੀ, ਫਿਰ ਭਿਉਣੀ, ਫਿਰ ਮਸ਼ੀਨ ਤੱਕ ਕੱਢਣੀ ਜੀ। ਇਹਦੇ ਵਿੱਚ ਮਿਹਨਤ ਬਹੁਤ ਆ ਜੀ ਮਿੱਟੀ ਦੇ ਕੰਮ ਵਿੱਚ। ਮਤਲਬ ਕਿ ਜਿੰਨੀ ਸਾਡੀ ਮਿਹਨਤ ਆ, ਉਨਾ ਸਾਨੂੰ ਇਹਦਾ ਉਹ ਨਹੀਂ ਮਿਲਦਾ ਜੀ।
ਮਿਹਨਤਾਂ ਨਾਲ ਨਹੀਂ ਮਿਲਦਾ ਕਹਿ ਸਕਦੇ ਹਾਂ ਆਪਾਂ। ਇਸ ਦੀਵੇ ਬਾਜ਼ਾਰਾਂ ਦੇ ਵਿੱਚ ਵੀ ਕਹਿ ਦਈਏ ਤਾਂ ਪੰਜਾਂ ਤੋਂ ਸੱਤਾਂ ਦੇ, ਦਸਾਂ ਦੇ ਦੋ ਜਾਂ ਚਾਰ ਜਾਂ ਹੀ ਦਿੰਦੇ ਆ। ਇੱਥੇ ਤੁਹਾਡੇ ਤੋਂ ਕਿੰਨੇ ਲੈ ਕੇ ਜਾਂਦੇ?
ਸਾਡੇ ਤੋਂ ਤਾਂ ਜੀ ਉਹੀ 400, 300 ਰੁਪਏ ਦਾ 1000 ਦੀਵਾ ਲੈ ਕੇ ਜਾਂਦੇ ਆ ਜੀ।
400, 300 ਦਾ ਹਜ਼ਾਰ।
ਹਾਂਜੀ, ਇਹ ਉਹ ਵੇਚਦੇ ਆ ਜੀ 1000 ਦਾ, 1000 ਵੀ ਵੇਚ ਦਿੰਦੇ ਆ। ਇਹ ਮਤਲਬ ਕਿ ਜੋ ਜਿਸ ਤਰ੍ਹਾਂ ਦੀਵਾਲੀ ਦਾ ਲਵੇ ਲਵੇ ਸੀਜ਼ਨ ਆਉਂਦਾ ਜੀ, ਉਸ ਤਰ੍ਹਾਂ ਪ੍ਰੋਫਿਟ ਕਮਾਉਂਦੇ ਆ ਜੀ। ਇਹ ਇਸ ਤਰ੍ਹਾਂ ਆਪਣੀ ਆਪਣੀ ਕੀਮਤ ਬਣਾਉਂਦੇ ਆ ਜੀ। ਹੁਣ ਆਪਾਂ ਇਹਨਾਂ ਨੇ ਵੀ ਆਪਣਾ ਉਹ ਕਰਨਾ, ਸਾਨੂੰ ਤਾਂ ਉਹੀ ਆਪਣੀ ਮਿਹਨਤ ਦਾ ਆਪਣਾ ਉਹ ਕਰ ਦੇਣਾ ਜੀ, ਜਿੰਨਾ ਕੁ ਸਾਡੇ ਤੋਂ ਆਪਣਾ ਉਹ।
ਕਿੰਨਾ ਸਮਾਂ ਲੱਗ ਜਾਂਦਾ ਦੀਵੇ ਤਿਆਰ ਕਰਨ ਨੂੰ? ਤੁਸੀਂ ਚੱਕ ਤੇ ਅੱਜ ਮਿੱਟੀ ਕਰੀ ਜਾਂਦੇ ਹੋ, ਅਸੀਂ ਤੁਹਾਨੂੰ ਦੇਖਿਆ ਵੀ ਤੁਸੀਂ ਦੀਵੇ ਬਖੂਬੀ ਇੱਕ ਟਰੇ 'ਚ ਇਕੱਠੇ ਕਰਤੇ, ਘੱਟੋ ਘੱਟ 50 ਦੀਵੇ ਇਕੱਠੇ ਹੋਣਗੇ ਟਰੇ 'ਚ।
ਹਾਂਜੀ, ਇੱਕ ਤੇ ਫੱਟੀ ਤੇ ਜੀ 50 ਦੀਵੇ ਆ ਜੀ।
ਹੁਣ ਇਹਦੇ ਵਿੱਚ ਤਾਰਦਾ ਅਸੀਂ 1000 ਵੀ ਦਿੰਦੇ ਹਾਂ, 500 ਦੀਵਾ ਵੀ ਤਾਰ ਦਿੰਦੇ ਹਾਂ। ਹੁਣ ਉਹੀ ਹੈ ਜੀ, ਆਪਣੀ ਦਿਹਾੜੀ ਬਣ ਜਾਂਦੀ ਹੈ, 1000 ਵੀ ਬਣ ਜੇ, 500 ਰੁਪਇਆ ਬਣ ਜੇ, ਬਸ ਇੰਨੀ ਕੁ ਆਪਣੀ ਮਤਲਬ ਕਿ ਮਿਹਨਤ ਬਣ ਜਾਂਦੀ ਹੈ ਜੀ। ਇਸ ਤੋਂ ਉੱਪਰ ਆਪਾਂ ਨੂੰ ਉਹ ਨਹੀਂ ਕੋਈ ਉਹ ਹੁੰਦਾ ਹੈਗਾ ਜੀ।
ਯਾਨੀ ਕਿ ਮਿਹਨਤ ਮਸਾਂ ਪੂਰੀ ਹੁੰਦੀ ਹੈ।
ਮਿਹਨਤ ਪੂਰੀ ਹੁੰਦੀ ਹੈ ਤੇ ਇਹਦੇ ਵਿੱਚ ਕੋਈ ਜ਼ਿਆਦਾ ਉਹ ਨਹੀਂ ਬਚਦਾ ਹੈਗਾ। ਜਿਸ ਤਰ੍ਹਾਂ ਅਸੀਂ ਆਪਣੇ ਬੱਚਿਆਂ ਨੂੰ ਵੀ ਪੜ੍ਹਾ ਵੀ ਸਕਦੇ ਹਾਂ, ਅੱਗੇ ਵੀ ਹੁਣ ਬੱਚੇ ਸੋਚਦੇ ਵੀ ਅਸੀਂ ਵੀ ਅੱਗੇ ਤੋਂ ਅੱਗੇ ਵਧੀਆ ਉਹ ਕਰ ਸਕਦੇ ਹਾਂ, ਪਰ ਇੰਨਾ ਸਾਡੇ 'ਚ ਗੁੰਜਾਇਸ਼ ਨਹੀਂ। ਜਿੰਨੀ ਕੁ ਸਾਡੇ 'ਚ ਗੁੰਜਾਇਸ਼ ਹੋ ਸਕਦੀ ਅਸੀਂ ਉਨਾ ਕੁ ਆਪਣੇ ਬੱਚਿਆਂ ਨੂੰ ਉਹ ਕਰ ਸਕਦੇ ਹਾਂ ਜੀ।
ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਕਹਿ ਦਈਏ ਕਿ ਗਰਮੀ ਦਾ ਬਹੁਤ ਆ, ਜਿਵੇਂ ਪੁਰਾਣੇ ਸਮੇਂ ਦੇ ਵਿੱਚ ਘੜਿਆਂ ਚੱਲਦੇ ਸੀਗੇ, ਹੁਣ ਨਾਲ ਵਾਟਰ ਕੂਲਰ ਵੀ ਚੱਲਣ ਲੱਗ ਗਿਆ, ਪਹਿਲਾਂ ਨਹੀਂ ਚੱਲਦੇ ਸੀਗੇ, ਹੁਣ ਉਹਨਾਂ ਦੀ ਲੋੜ ਵੀ ਬਹੁਤ ਹੋ ਗਈ। ਤੁਸੀਂ ਘੜੇ ਵੀ ਤਿਆਰ ਕਰਦੇ ਹੋ?
ਨਾ ਜੀ, ਅਸੀਂ ਤਾਂ ਦੀਵੇ ਦੀਵੇ ਤਿਆਰ ਕਰਦੇ ਹਾਂ ਜੀ, ਅਸੀਂ ਘੜੇ ਨਹੀਂ ਤਿਆਰ ਕਰਦੇ ਜੀ। ਘੜਿਆਂ 'ਤੇ ਮਿਹਨਤ ਬਹੁਤ ਹੈ ਜੀ, ਉਹ ਤਾਂ 10 ਵਾਰੀ ਹੱਥਾਂ 'ਚੋਂ ਨਹੀਂ ਨਿਕਲਦਾ ਜੀ ਘੜਾ ਤਾਂ। ਇਹ ਤਾਂ ਦੀਵਾ ਤਾਂ ਜੀ ਹੁਣ ਤਾਰਿਆ, ਫੱਟੀ 'ਤੇ ਰੱਖਤਾ, ਹੁਣ ਉਹਨੂੰ ਤਾਂ ਜੀ ਪਹਿਲਾਂ ਛੋਟਾ ਤਾਰੂੰਗੇ, ਫਿਰ ਉਸਨੂੰ ਘੜੂੰਗੇ, ਫਿਰ ਉਸ ਤੋਂ ਉਹ ਕਰੂੰਗੇ ਜੀ, ਫਿਰ ਉਸਨੂੰ ਧੁੱਪ 'ਚ ਰੱਖੂਗੇ, ਫਿਰ ਕਦੀ ਛਾਂ 'ਚ ਰੱਖੂਗੇ ਜੀ, ਫਿਰ ਕਿਤੇ ਤਿਆਰ ਹੁੰਦਾ ਜੀ ਉਹ।
ਯਾਨੀ ਕਿ ਇਹ ਇੱਕ ਘੜਾ ਤਿਆਰ ਕਰਨ ਵਾਸਤੇ ਖਾਸੀ ਮਿਹਨਤ ਲੱਗ ਜਾਂਦੀ ਹੈ।
ਖਾਸੀ ਮਿਹਨਤ ਉਹਦੇ ਵਿੱਚ ਤਾਂ 10 ਵਾਰੀ, ਤੁਹਾਨੂੰ ਦਾ ਕਹਿ ਰਹੀ ਵੀ 10 ਵਾਰੀ ਹੱਥ 'ਚ ਨਿਕਲਦਾ ਉਹਦੇ, ਇੱਕ ਘੰਟੇ ਦੇ ਵਿੱਚ ਕਹਿਣਾ ਇੱਕ ਪੀਸ ਤਿਆਰ ਹੁੰਦਾ ਜੀ ਉਹ।
ਘੰਟੇ ਦੇ ਇੱਕ ਪੀਸ ਤਿਆਰ ਹੁੰਦਾ, ਤਾਂ ਮਿਹਨਤ ਦਾ ਤਿਆਰ ਪੱਕਾ ਕਰਨ ਵਾਸਤੇ ਵੀ 10-12 ਦਿਨ ਲੱਗਦੇ?
ਪੱਕਾ ਕਰਨ ਵਾਸਤੇ ਤਾਂ 10-12 ਦਿਨ, 15 ਦਿਨ ਹੀ ਲੱਗ ਲੈਂਦੇ ਆ ਜੀ। ਸੁੱਕੂਗਾ, ਫਿਰ ਉਸਨੂੰ ਰੰਗ ਕਰੂੰਗੇ, ਫਿਰ ਉਸ 'ਤੇ ਲਾਈਨਾਂ ਮਾਰੂੰਗੇ, ਸ਼ਾਈਨਿੰਗ ਆਏਗੀ ਤभी ਮਾਰਕੀਟ ਦੇ ਵਿੱਚ ਮਾਲ ਵਿਕੂਗਾ ਜੀ। ਬਿਨਾਂ ਸ਼ਾਈਨਿੰਗ ਤੋਂ ਮਾਲ ਨਹੀਂ ਵਿਕਦਾ ਜੀ। ਇਹੀ ਹੁਣ ਕੰਮ ਦੀਵੇ ਦਾ ਜੀ, ਜੇ ਦੀਵੇ 'ਤੇ ਸ਼ਾਈਨਿੰਗ ਆ ਗਈ ਤਾਂ ਗਾਹਕ ਖਰੀਦ ਲੇਗਾ ਜੀ, ਜੇ ਦੀਵੇ 'ਤੇ ਸ਼ਾਈਨਿੰਗ ਨਹੀਂ ਨਾ ਆਈ ਜੀ ਤਾਂ ਗਾਹਕ ਮਾਲ ਨਹੀਂ ਖਰੀਦਦਾ ਹੈਗਾ, ਉੱਥੇ ਹੀ ਛੱਡ ਜੇਗਾ ਜੀ ਭੱਠੀ ਦੇ ਵਿੱਚ, ਕਹੇਗਾ ਇਹ ਮਾਲ ਕੰਮ ਕਾ ਨਹੀਂ ਹੈਗਾ ਜੀ। ਇਹ ਬਾਤ ਹੈ ਜੀ, ਮਿਹਨਤ ਹਰੇਕ ਮਿੱਟੀ ਦੇ ਕੰਮ ਦੇ ਵਿੱਚ ਸਭ ਤੋਂ ਜ਼ਿਆਦਾ ਮਿਹਨਤ ਆ ਜੀ, ਪਰ ਕੋਈ ਮਿਹਨਤ ਦਾ ਕੋਈ ਉਹ ਨਹੀਂ ਹੈਗੀ, ਕੀਮਤ ਨਹੀਂ ਹੈਗੀ।
ਮਿਹਨਤ ਦਾ ਮੁੱਲ ਬਹੁਤ ਘੱਟ ਮਿਲਦਾ।
ਬਹੁਤ ਘੱਟ ਮਿਲਦਾ ਜੀ। ਹੁਣ ਜਿਸ ਤਰ੍ਹਾਂ ਹੁਣ ਅਸੀਂ ਮਿੱਟੀ ਦਾ ਕੰਮ ਕਰਦੇ ਹਾਂ ਜੀ, ਸਾਨੂੰ ਵੀ ਇਹਦੀ ਦੁੱਗਣੀ ਤੋਂ ਦੁੱਗਣੀ ਮਿਹਨਤ ਮਿਲਣੀ ਚਾਹੀਦੀ ਆ। ਹੁਣ ਗੌਰਮੈਂਟ ਸਰਕਾਰ ਕੋਈ ਵੀ ਆ ਤੋਰਦੀ ਤਾਂ ਬਹੁਤ ਕੁਛ ਆ, ਪਰ ਸਾਡੇ ਲਈ ਕੁਛ ਨਹੀਂ ਕਰਦੀ ਹੈਗੀ।
ਸੋ ਗੌਰਮੈਂਟ ਇਹਨਾਂ ਲਈ ਕੁਛ ਨਹੀਂ ਕਰਦੀ, ਮਿਹਨਤ ਘੱਟ ਮਜ਼ਦੂਰੀ ਜ਼ਿਆਦਾ ਹੈ, ਪਰ ਜੋ ਮਿਹਨਤ ਦਾ ਮੁੱਲ ਹੈ ਉਹ ਇਸ ਜੇ ਕਹੀਏ ਤਾਂ ਦੀਵਿਆਂ ਦੀ ਤੁਹਾਨੂੰ ਮੈਂ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰੂੰਗਾ, ਸਾਥੀ ਨੂੰ ਕਹਾਂਗਾ ਇੱਕ ਸਾਹਮਣੇ ਦੀਵੇ ਜੋ ਬਣੇ ਹੋਏ ਆ ਇੱਕ ਵਾਰੀ ਵਿਖਾਉਣ ਦੀ ਕੋਸ਼ਿਸ਼ ਕਰਨ। ਜਾਂ ਗਰਮੀ ਦਾ ਮੌਸਮ ਹੀ ਹੈ, ਲੇਕਿਨ ਦੀਵਿਆਂ ਦੀ ਲੋੜ ਤਾਂ ਕਹਿੰਦੇ ਦੀਵਾਲੀ 'ਤੇ ਹੁੰਦੀ ਹੈ, ਦੁਸਹਿਰੇ 'ਤੇ ਹੁੰਦੀ ਹੈ ਜਾਂ ਕਿਸੇ ਸਮਾਗਮ 'ਤੇ ਹੁੰਦੀ ਹੈ, ਪਰ ਤਿਆਰੀ ਹੁਣ ਤੋਂ ਹੀ ਸ਼ੁਰੂ ਹੋ ਚੁੱਕੀ ਹੈ। ਤੇ ਇਸ ਪਿੰਡ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਸਾਹਮਣੇ ਵੀ ਤਸਵੀਰਾਂ ਤੁਹਾਨੂੰ ਦੀਵਿਆਂ ਦੀ ਵਿਖਣਗੀਆਂ, ਗਮਲੇ ਹੋਏ, ਘੜੇ ਹੋਏ, ਇਹ ਤੁਹਾਨੂੰ ਮਿੱਟੀ ਦੇ ਬਰਤਨ ਆਮ ਦਿਖਦੇ ਹੋਏ ਨਜ਼ਰ ਆ ਜਾਣਗੇ। ਦੂਜੇ ਪਾਸੇ ਸਾਥੀ ਨੂੰ ਕਹੂੰਗਾ ਤਸਵੀਰਾਂ ਵਿਖਾਉਣ ਦੀ ਕੋਸ਼ਿਸ਼ ਕਰੇ ਕਿ ਬੇਸ਼ੱਕ ਵਾਟਰ ਕੂਲਰ ਹੈ, ਗਮਲੇ ਹੈ, ਪੌਦੇ ਲਾਉਣ ਵਾਸਤੇ ਅੱਜ ਕੱਲ੍ਹ ਘਰਾਂ ਦੇ ਵਿੱਚ ਮਿੱਟੀ ਦੇ ਗਮਲਿਆਂ ਦੀ ਇਸਤੇਮਾਲ ਹੁੰਦਾ, ਉਹ ਵੀ ਤਿਆਰ ਕੀਤੇ ਪਏ ਹੋਏ ਤੁਹਾਨੂੰ ਨਜ਼ਰ ਆ ਰਹੇ ਨੇ। ਹੋਰ ਵੀ ਤੁਹਾਨੂੰ ਨਵੀਆਂ ਤੇ ਵੱਖ-ਵੱਖ ਤਰ੍ਹਾਂ ਦੀਆਂ ਜੋ ਸਟੋਰੀਜ਼ ਆ ਉਸ ਨੂੰ ਲੈ ਕੇ ਮਿਲਦੇ ਰਹਾਂਗੇ। Ashfaq Tuddi, Living India News, Mohali.